Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਰੱਖੜੀ ਦੇ ਬਾਰੇ ਬਹੁਤ ਸਾਰੀਆਂ ਬੇਨਤੀਆਂ ਆਪਾਂ ਸਾਂਝੀਆਂ ਕਰਨੀਆਂ ਨੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਰੱਖੜੀ ਦਾ ਤਿਉਹਾਰ ਮਨਾਇਆ ਜਾਵੇਗਾ ਆ ਆਉਣ ਵਾਲੇ ਦਿਨਾਂ ਦੇ ਵਿੱਚ। ਰੱਖੜੀ ਨੂੰ ਲੈ ਕੇ ਬਹੁਤ ਸਾਰੇ ਲੋਕ ਜਿਹੜੇ ਨੇ ਵੱਖੋ ਵੱਖਰੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਨੇ। ਹੁਣ ਤੋਂ ਹੀ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਸੋ ਆਪਾਂ ਕੁਝ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਜ਼ਰੂਰ ਕਰਨੀਆਂ ਨੇ। ਪਹਿਲਾਂ ਇਸ ਰੱਖੜੀ ਨੇ ਨਾ ਬੰਨਣ ਭੈਣ ਭਰਾ ਨੂੰ, ਸੋ ਵੀਰ ਦੀ ਮੌਤ ਹੋ ਸਕਦੀ ਆ। ਨਹੀਂ ਬਣ ਰਿਹਾ ਇਸ ਵਾਰ ਰੱਖੜੀ ਦਾ ਯੋਗ। ਸੁਣ ਕੇ ਤੁਸੀਂ ਹੈਰਾਨ ਹੋਵੋਗੇ, ਰੌਂਗਟੇ ਖੜੇ ਹੋਣਗੇ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕੁਝ ਲੋਕਾਂ ਦਾ ਮੰਨਣਾ ਹੈ ਕਿ ਇਸ ਵਾਰ ਜਿਹੜਾ ਰੱਖੜੀ ਦਾ ਤਿਉਹਾਰ ਹੈ ਉਹ ਯੋਗ ਨਹੀਂ ਬਣ ਰਿਹਾ। ਉਸ ਦੇ ਵਿੱਚ ਜਿਸ ਤਰ੍ਹਾਂ ਵਹਿਮ ਭਰਮ ਕੀਤੇ ਜਾਂਦੇ ਨੇ ਆਦਿਕ, ਉਹ ਸਾਰੇ ਕਹਿੰਦੇ ਵੀ ਠੀਕ ਨਹੀਂ ਹੈਗੇ ਨੇ, ਭਾਵ ਉਹ ਦਿਨ ਚੰਗਾ ਨਹੀਂ ਹੈਗਾ, ਉਹ ਦਿਨ ਠੀਕ ਨਹੀਂ ਹੈਗਾ। ਇਸ ਕਰਕੇ ਜਿਹੜਾ ਰੱਖੜੀ ਦਾ ਤਿਉਹਾਰ ਹੈ ਇਹ ਸਹੀ ਨਹੀਂ ਹੈਗਾ। ਮਤਲਬ ਇੱਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਪਰ ਮੈਂ ਇੱਕ ਬੇਨਤੀ ਜਿਹੜੀ ਹੈ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦੇਣੀ ਚਾਹੁੰਦਾ। ਸਾਧ ਸੰਗਤ, ਇਹ ਜਿਹੜਾ ਤਿਉਹਾਰ ਹੈ ਇਹ ਹਿੰਦੂ ਭੈਣ ਭਰਾ ਸਾਡੇ ਜਿਹੜੇ ਵੀਰ ਨੇ, ਭੈਣਾਂ ਨੇ, ਉਹ ਤਿਉਹਾਰ ਨੂੰ ਬਹੁਤ ਜ਼ਿਆਦਾ ਮਾਨਤਾ ਦਿੰਦੇ ਨੇ, ਉਹ ਮਨਾਉਂਦੇ ਨੇ। ਦੇਖੋ, ਉਹ ਤਿਉਹਾਰ ਨੂੰ ਮਨਾਉਣ, ਬਿਲਕੁਲ ਮਨਾਉਣ ਜੀ, ਸਦਕੇ ਮਨਾਉਣ, ਪਰ ਸਾਧ ਸੰਗਤ ਰੱਖੜੀ ਸਿੱਖਾਂ ਦਾ ਤਿਉਹਾਰ ਨਹੀਂ ਹੈਗਾ। ਮੈਂ ਇਹ ਬੇਨਤੀ ਨਾਲੋਂ ਨਾਲ ਜ਼ਰੂਰ ਕਰਦਾ ਹੁੰਦਾ, ਸਿੱਖਾਂ ਦਾ ਤਿਉਹਾਰ ਰੱਖੜੀ ਨਹੀਂ ਹੈਗਾ। ਹੁਣ ਕਈ ਲੋਕ ਇਸ ਤੇ ਬਹਿਸਬਾਜ਼ੀ ਕਰਦੇ ਨੇ, ਕਹਿੰਦੇ ਨੇ ਵੀ ਗੁਰੂ ਨਾਨਕ ਸਾਹਿਬ ਦੇ ਰੱਖੜੀ ਬੰਨੀ ਹੈ ਜੀ ਭੈਣ ਨਾਨਕੀ ਨੇ, ਉਹ ਤਸਵੀਰ ਜਿਹੜੀ ਹੈ ਸਾਹਮਣੇ ਰੱਖ ਦਿੰਦੇ ਨੇ। ਪਰ ਸਾਧ ਸੰਗਤ, ਉਹ ਤਸਵੀਰ ਇੱਕ ਕਾਲਪਨਿਕ ਤਸਵੀਰ ਹੈ, ਉਹ ਤਸਵੀਰ ਇੱਕ ਚਿੱਤਰਕਾਰ ਦੇ ਵੱਲੋਂ ਜਿਹੜੀ ਹੈ ਬਣਾਈ ਗਈ ਹੈ। ਸਿੱਖਾਂ ਦਾ ਰੱਖੜੀ ਨਾਲ ਕੋਈ ਸੰਬੰਧ ਨਹੀਂ। ਇਹ ਸਾਬਤ ਕਰਨ ਦੇ ਲਈ ਇਹ ਤਸਵੀਰਾਂ ਬਣਾ ਕੇ ਪੇਸ਼ ਕਰ ਦਿੱਤੀਆਂ ਵੀ ਤੁਸੀਂ ਕਹਿੰਦੇ ਹੋ ਸੰਬੰਧ ਨਹੀਂ, ਆਹ ਵੇਖੋ ਜੀ ਭੈਣ ਨਾਨਕੀ ਗੁਰੂ ਨਾਨਕ ਸਾਹਿਬ ਦੇ ਰੱਖੜੀ ਬੰਨ੍ਹ ਰਹੀ ਹੈ। ਛੱਡਿਆ ਨਹੀਂ ਗਿਆ ਸਾਨੂੰ ਵੀ। ਸਾਨੂੰ ਇੱਕ ਓੰਕਾਰ ਵਾਲੀਆਂ, ਇੱਕ ਓੰਕਾਰ ਬਣਿਆ ਹੋਇਆ, ਉਹ ਰੱਖੜੀਆਂ ਬਣਾ ਕੇ ਪੇਸ਼ ਕੀਤੀਆਂ ਜਾ ਰਹੀਆਂ ਨੇ, ਹੋਰ ਤਰ੍ਹਾਂ ਤਰ੍ਹਾਂ ਦੀ ਰੱਖੜੀਆਂ। ਚਲੋ ਠੀਕ ਹੈ, ਕੀਤਾ ਇੱਕ ਤੇ ਦੋ ਪੈਸੇ ਬਣਾਉਣ ਦਾ ਇੱਕ ਟਾਈਮ ਹੁੰਦਾ, ਇੱਕ ਦਿਨ ਹੁੰਦਾ, ਉਸ ਹਿਸਾਬ ਨਾਲ ਰੱਖੜੀਆਂ ਬਣਾਈਆਂ ਗਈਆਂ। ਸੋ ਭੈਣ ਜਿਹੜੀ ਹੈ ਆਪਣੇ ਭਰਾ ਲਈ ਰੱਖੜੀ ਖਰੀਦਦੀ ਹੈ ਉਹਦੇ ਗੁੱਟ 'ਤੇ ਰੱਖੜੀ ਸਜਾਉਣ ਦੇ ਲਈ। ਹੁਣ ਅਸਲ ਮਾਇਨਿਆਂ ਦੇ ਵਿੱਚ ਫਰਕ ਕੀ ਹੈ? ਤੁਸੀਂ ਇੱਕ ਚੀਜ਼ ਜ਼ਰੂਰ ਨੋਟ ਕਰਿਓ, ਮੈਂ ਬੇਨਤੀ ਤਾਂ ਕਰਕੇ ਕਰਨੀ ਹੈ, ਕਈ ਗੁਰੂ ਕਹਿੰਦੇ ਆ ਵੀ ਇਸ ਵਾਰ ਰੱਖੜੀ ਯੋਗ ਨਹੀਂ ਹੈਗੀ, ਰੱਖੜੀ ਦਾ ਦਿਨ ਨਹੀਂ ਚੰਗਾ। ਪਹਿਲੀ ਗੱਲ ਇਹ ਵੀ ਸਤਿਗੁਰ ਕਹਿੰਦੇ ਨੇ ਅਸੀਂ ਦਿਨਾਂ ਨੂੰ ਮਾੜਾ ਚੰਗਾ ਗਿਣਨ ਵਾਲੇ ਹੈ ਹੀ ਨਹੀਂ, ਸਾਡਾ ਹੱਕ ਨਹੀਂ, ਕੋਈ ਅਧਿਕਾਰ ਹੀ ਹੈ ਨਹੀਂ। ਔਰ ਤਿਉਹਾਰ ਜਿਹੜਾ ਹੈ, ਤਿਉਹਾਰ ਕੋਈ ਮਾੜਾ ਨਹੀਂ ਹੁੰਦਾ। ਜੇ ਕੋਈ ਮਾੜੇ ਸਮੇਂ ਵਿੱਚ ਤਿਉਹਾਰ ਆ ਗਿਆ, ਅਸੀਂ ਕਹੀਏ ਵੀ ਆਹ ਸਮਾਂ ਚੰਗਾ ਨਹੀਂ, ਇਹਦੇ ਵਿੱਚ ਤਿਉਹਾਰ ਆ ਗਿਆ, ਤੇ ਅਸੀਂ ਥਿੱਤਾਂ ਵਾਰਾਂ ਨੂੰ ਮਾੜਾ ਕਹਿਣ ਦਾ ਅਧਿਕਾਰ ਰੱਖਦੇ ਨਹੀਂ। ਦੂਜੀ ਗੱਲ, ਜਿਹੜਾ ਹਿੰਦੂ ਭੈਣ ਭਰਾ ਸਾਡੇ ਨੇ ਉਹਨਾਂ ਲਈ ਇਹ ਤਿਉਹਾਰ ਮੁਬਾਰਕ ਹੈ, ਜ਼ਰੂਰ ਮਨਾਉਣ, ਪਰ ਸਿੱਖਾਂ ਦਾ ਤਿਉਹਾਰ ਰੱਖੜੀ ਨਹੀਂ ਹੈਗਾ। ਹੁਣ ਦੂਜੀ ਗੱਲ ਆਪਾਂ ਕਰ ਰਹੇ ਸੀ ਸਾਧ ਸੰਗਤ, ਇੱਕ ਭੈਣ ਜਿਹੜੀ ਹੈ ਆਪਣੇ ਭਰਾ ਲਈ ਰੱਖੜੀ ਖਰੀਦਦੀ ਹੈ। ਰੱਖੜੀ ਜਿਹੜਾ ਤਿਉਹਾਰ ਬਹੁਤ ਵੱਡਾ ਤਿਉਹਾਰ ਮੰਨਿਆ ਜਾਂਦਾ ਹੈ, ਜਿਵੇਂ ਦੀਵਾਲੀ ਨੂੰ ਬਹੁਤ ਵੱਡਾ ਮੰਨਿਆ ਜਾਂਦਾ ਹੈ ਭਾਰਤ ਦੇ ਵਿੱਚ, ਰੱਖੜੀ ਨੂੰ ਵੀ ਬਹੁਤ ਵੱਡੀ ਮਾਨਤਾ ਦਿੱਤੀ ਜਾਂਦੀ ਆ। ਇੱਕ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਆਪਣੀ ਰੱਖਿਆ ਦੀ ਕਾਮਨਾ ਕਰਦੀ ਹੈ, ਭਾਵ ਆਪਣੀ ਰੱਖਿਆ ਦਾ ਉਹ ਇੱਕ ਪ੍ਰਣ ਲੈਂਦੀ ਹੈ ਆਪਣੇ ਭਰਾ ਤੋਂ ਵੀ ਜੇ ਕਿਤੇ ਮੇਰੇ ਤੇ ਕੋਈ ਭੀੜ ਪੈਂਦੀ ਹੈ ਤਾਂ ਮੇਰਾ ਭਰਾ ਮੇਰੀ ਰੱਖਿਆ ਕਰੇਗਾ। ਹੁਣ ਇੱਕ ਗੱਲ ਯਾਦ ਰੱਖਿਓ, ਅੱਜ ਕੱਲ੍ਹ ਬਾਹਰ ਜਾਣ ਦਾ ਰੁਝਾਨ ਬਹੁਤ ਜ਼ਿਆਦਾ ਹੈ। ਜੇ ਹੁਣ ਭੈਣ ਸੱਤ ਸਮੁੰਦਰੋਂ ਪਾਰ ਬੈਠੀ ਹੈ, ਉੱਥੇ ਕੋਈ ਆਫਤ ਆ ਗਈ, ਰੱਬ ਨਾ ਕਰੇ, ਤੇ ਇੱਧਰੋਂ ਭਰਾ ਜਾ ਕੇ ਕਿਵੇਂ ਰੱਖਿਆ ਕਰੇਗਾ ਬਈ? ਇੱਕ ਧਾਗੇ ਨਾਲ ਰੱਖਿਆ ਦਾ ਪ੍ਰਣ ਲਿਆ ਜਾਂਦਾ ਹੈ, ਬੜੀ ਹੈਰਾਨਗੀ ਦੀ ਗੱਲ ਹੈ। ਔਰ ਦੂਜੀ ਗੱਲ ਸਾਧ ਸੰਗਤ, ਜੇ ਹੁਣ ਭਰਾ ਛੋਟਾ ਹੈ ਫਿਰ ਆਪਾਂ ਉਸ ਧਾਗੇ ਦੀ ਅਹਿਮੀਅਤ ਕੀ ਸਮਝੀਏ? ਸਾਧ ਸੰਗਤ, ਫਰਕ ਦੇਖਿਓ ਕਿੰਨਾ ਵੱਡਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਕੀ ਦਿੱਤਾ, ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਸਾਨੂੰ ਕੀ ਮਿਲਿਆ, ਵੱਖਰਾਪਣ ਸਾਡਾ ਕੀ ਹੈ? ਦੇਖਿਓ ਜੀ ਸਾਧ ਸੰਗਤ, ਹੁਣ ਇੱਕ ਗੱਲ ਨੋਟ ਕਰਿਓ, ਇੱਕੋ ਮਾਂ ਦੇ ਪੇਟ ਵਿੱਚੋਂ ਪੈਦਾ ਹੋਏ ਦੋ ਭੈਣ ਭਰਾ ਸਾਲ ਬਾਅਦ ਰੀਨਿਊ ਕਰਾਉਣਾ ਪੈਂਦਾ, ਆਪਣਾ ਪਿਆਰ ਦੱਸਣਾ ਪੈਂਦਾ ਸੀ ਭੈਣ ਭਰਾ ਹਾਂ। ਇੱਕ ਧਾਗੇ ਦੀ ਵਜ੍ਹਾ ਦੇ ਨਾਲ ਰੱਖੜੀ ਬੰਨ੍ਹਦੀ ਹੈ ਭੈਣ ਤੇ ਉਸ ਤੋਂ ਬਦਲੇ ਫਿਰ ਭਰਾ ਕੁਝ ਪੈਸੇ ਦਿੰਦਾ। ਠੀਕ ਹੈ, ਉਹ ਚਲੋ ਪਿਆਰ ਹੈ, ਪਿਆਰ ਦੇ ਵਿੱਚ ਕੋਈ ਕੀਮਤ ਨਹੀਂ ਹੁੰਦੀ ਵੀ ਪੈਸੇ ਕਿੰਨੇ ਦਿੱਤੇ ਭੈਣ ਨੂੰ। ਠੀਕ ਹੈ, ਭੈਣ ਨੂੰ ਆਪਣੇ ਪੈਸੇ ਦਿਓ, ਬਿਲਕੁਲ ਜੀ ਸਦਕੇ ਦਿਓ, ਤੁਹਾਡੀ ਭੈਣ ਹੈ ਤੇ ਆਪਾਂ ਉਹਨੂੰ ਜਿੰਨਾ ਪਿਆਰ ਦੇ ਸਕਦੇ ਹਾਂ, ਪਿਆਰ ਬਣਾ ਕੇ ਰੱਖਣਾ ਜ਼ਰੂਰੀ ਹੈ। ਇਹ ਨਹੀਂ ਹੈਗਾ ਵੀ ਧਾਗੇ ਨਾਲ ਪਿਆਰ ਜ਼ਿਆਦਾ ਵਧੇਗਾ। ਸਾਧ ਸੰਗਤ, ਜਿਹੜਾ ਅਸਲ ਇੱਕ ਦਿਨ ਅਸੀਂ ਪਿਆਰ ਜਤਾ ਕੇ ਪੂਰਾ ਸਾਲ ਫਿਰ ਇੱਕ ਦੂਜੇ ਨੂੰ ਅਸੀਂ ਡਾਂਗਾ ਚੱਕਦੇ ਹਾਂ। ਇੱਕ ਦਿਨ ਪਿਆਰ ਦਾ ਜਤਾ ਕੇ ਸਾਰਾ ਸਾਲ ਅਸੀਂ ਇੱਕ ਦੂਜੇ ਨੂੰ ਵੇਖ ਕੇ ਨਹੀਂ ਜਰਦੇ। ਇਹੋ ਜਿਹਾ ਕੰਮ ਨਾ ਹੋਵੇ। ਹੁਣ ਇੱਥੇ ਇੱਕ ਗੱਲ ਜਿਹੜੀ ਮੈਂ ਸਾਂਝੀ ਕਰਨੀ ਚਾਹੁੰਦਾ, ਹੁਣ ਸਿੱਖ ਪੰਥ ਦੇ ਵਿੱਚ ਦੇਖੋ, ਸਿੱਖੀ ਦੇ ਵਿੱਚ ਵੇਖੋ, ਸਤਿਗੁਰੂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਤੇ ਉਸ ਤੋਂ ਬਾਅਦ ਅੱਜ ਤੱਕ ਜਿਹੜਾ ਸਮਾਂ ਆਪਾਂ ਵੇਖਿਆ, ਰੱਖੜੀ ਨੂੰ ਮਾਨਤਾ ਨਹੀਂ ਦਿੱਤੀ ਗਈ। ਠੀਕ ਹੈ, ਜੇ ਰੱਖੜੀ ਮਨਾਉਣੀ ਵੀ ਹੈ, ਮਨਾਈਏ ਕਿਵੇਂ? ਇੱਕ ਭੈਣ ਆਪਣੇ ਭਰਾ ਨੂੰ ਕੜਾ ਦੇਵੇ, ਦਸਤਾਰ ਦੇਵੇ। ਅੱਜ ਦੇ ਸਮੇਂ ਦੀ ਆਪਾਂ ਗੱਲ ਕਰੀਏ, ਉਹ ਤੋਂ ਪ੍ਰਣ ਲਵੇ ਕਿ ਤੂੰ ਅੱਜ ਤੋਂ ਬਾਅਦ ਕੋਈ ਨਸ਼ਾ ਨਹੀਂ ਕਰੇਗਾ, ਤੇ ਹਾਂ ਜੇ ਤੂੰ ਨਸ਼ਾ ਨਹੀਂ ਕਰਦਾ ਤਾਂ ਬਹੁਤ ਮੁਬਾਰਕ ਹੈ, ਤੂੰ ਨਸ਼ੇ ਕਰਨ ਵਾਲਿਆਂ ਦੇ ਕੋਲ ਵੀ ਨਹੀਂ ਖੜੇਗਾ, ਤੇ ਦਸਤਾਰ ਸਜਾ ਕੇ ਰੱਖ। ਅੱਜ ਕੱਲ੍ਹ ਨਸ਼ਾ ਕਰ ਕਰਕੇ ਨੌਜਵਾਨ ਇਹ ਇੰਨੇ ਕੁ ਜ਼ਿਆਦਾ ਗਿਰਾਵਟ ਵੱਲ ਆ ਗਏ। ਸਾਡਾ ਇੱਥੇ ਪੰਜ ਦਰਿਆ, ਪੰਜ ਦਰਿਆਵਾਂ ਦੀ ਧਰਤੀ ਨੂੰ ਕਿਹਾ ਜਾਂਦਾ ਸੀ, ਪੰਜ ਪਲੱਸ ਆਬ, ਇਹ ਤਾਂ ਬਣਿਆ ਸੀ ਪੰਜਾਬ। ਪਰ ਅੱਜ ਜੇ ਆਪਾਂ ਵੇਖੀਏ ਇੱਥੇ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਆ ਗਿਆ, ਸੱਤਵਾਂ ਦਰਿਆ ਭਰੂਣ ਹੱਤਿਆ ਦਾ ਆ ਗਿਆ। ਪਤਾ ਨਹੀਂ ਕਿੰਨੇ ਕੁ ਦਰਿਆ ਅਸੀਂ ਦੇਖ ਲਏ, ਕਿੰਨੇ ਕੁ ਦਰਿਆ ਅਸੀਂ ਇੱਥੇ ਬਣਾ ਦਿੱਤੇ। ਉਹ ਗੱਲ ਵੱਖਰੀ ਹੈ ਕਿ ਅਸੀਂ ਸਮਝ ਗਏ ਥੋੜ੍ਹਾ ਬਹੁਤਾ, ਥੋੜ੍ਹਾ ਬਹੁਤਾ ਹਜੇ ਵੀ ਬਾਕੀ ਹੈ, ਸਮਝਣਾ ਜਿਹੜਾ ਹੈ ਸਾਡੇ ਲਈ ਬਹੁਤ ਜ਼ਰੂਰੀ ਹੈ। ਸਾਧ ਸੰਗਤ, ਤਾਂ ਕਰਕੇ ਬੇਨਤੀ ਕਰਦਾ ਵੀ ਇੱਕ ਭੈਣ ਆਪਣੇ ਭਰਾ ਨੂੰ ਰੱਖੜੀ ਦੀ ਵਜ੍ਹਾ ਜਿਹੜਾ ਹੈ ਕੜਾ ਦੇਵੇ, ਦਸਤਾਰ ਦੇਵੇ, ਤੇ ਤੋਂ ਪ੍ਰਣ ਲਵੇ ਤੂੰ ਕਦੇ ਨਸ਼ਾ ਨਹੀਂ ਕਰੇਗਾ। ਸਾਧ ਸੰਗਤ, ਜਿੱਥੇ ਕਿ ਇੱਕ ਭੈਣ ਆਪਣੇ ਭਰਾ ਤੋਂ ਆਪਣੀ ਰੱਖਿਆ ਦਾ ਪ੍ਰਣ ਲੈਂਦੀ ਹੈ, ਉੱਥੇ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਧੀਆਂ ਨੂੰ, ਬੱਚੀਆਂ ਨੂੰ ਆਤਮ ਰੱਖਿਆ ਵਾਸਤੇ ਖੁਦ ਪ੍ਰੇਰਿਤ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਕਿਰਪਾਨ ਪਹਿਨੋ, ਤੁਸੀਂ ਪੰਜ ਕਕਾਰਾਂ ਦੇ ਧਾਰਨੀ ਹੋਵੋ, ਅੰਮ੍ਰਿਤ ਛਕੋ, ਤੁਸੀਂ ਆਪਣੀ ਰੱਖਿਆ ਖੁਦ ਕਰ ਸਕਦੀ ਹੋ ਧੀਓ, ਤੁਹਾਨੂੰ ਕਿਸੇ ਤੇ ਡਿਪੈਂਡਡ ਹੋਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਇਹ ਨਹੀਂ ਕਹਿੰਦੇ ਵੀ ਮੇਰਾ ਫਲਾਣਾ ਕੋਈ ਮੇਰੀ ਰੱਖਿਆ ਕਰੇਗਾ, ਉਹ ਮੇਰੇ ਨਾਲ ਖੜੇਗਾ ਤਾਂ ਨਹੀਂ, ਨਹੀਂ ਕਹਿੰਦੇ ਆਤਮਿਕ ਰੱਖਿਆ ਦੇ ਲਈ ਸਾਨੂੰ ਤਿਆਰ ਕੀਤਾ। ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਦਿੱਤਾ, ਉਹ ਉਹ ਗੱਲ ਵੱਖਰੀ ਹੈ ਵੀ ਅਸੀਂ ਉਹਨੂੰ ਸਮਝ ਨਹੀਂ ਪਾ ਰਹੇ ਤੇ ਨਾ ਹੀ ਅਸੀਂ ਉਹਦੀ ਕਦਰ ਕੀਤੀ। ਉਹ ਗੁਰਮੁਖ ਪਿਆਰਿਓ, ਸਾਡੇ ਭੈਣ ਭਰਾ ਰੱਖੜੀ ਮਨਾਉਂਦੇ ਨੇ, ਜੀ ਸਦਕੇ ਮਨਾਉਣ, ਪਰ ਜੋ ਅੱਜ ਦੇ ਸਮੇਂ ਦੀ ਲੋੜ ਹੈ, ਰੱਖੜੀ ਦੀ ਬਜਾਏ ਇੱਕ ਭੈਣ ਆਪਣੇ ਭਰਾ ਨੂੰ ਕੜਾ ਦੇਵੇ, ਦਸਤਾਰ ਦੇਵੇ ਤੇ ਇੱਕ ਭਰਾ ਆਪਣੀ ਭੈਣ ਨੂੰ ਚੁੰਨੀ ਦੇਵੇ। ਅੱਜ ਸ਼ਰੇਆਮ ਸੋਸ਼ਲ ਮੀਡੀਆ ਤੇ ਇੱਜ਼ਤਾਂ ਦੀਆਂ ਧੱਜੀਆਂ ਉੱਡਦੀਆਂ ਵੇਖੀਆਂ ਜਾ ਸਕਦੀਆਂ ਨੇ। ਜੇ ਉਹ ਚੀਜ਼ਾਂ ਨੂੰ ਠੱਲ ਪਾਉਣੀਆਂ ਤੇ ਇਹਦਾ ਰੂਪ ਬਦਲ ਦਿਓ ਤੇ ਸਾਧ ਸੰਗਤ, ਨਹੀਂ ਤਾਂ ਫਿਰ ਆਹ ਸਾਰਾ ਕੁਝ ਸਾਡੇ ਸਾਹਮਣੇ ਆ ਜੋ ਚੱਲ ਰਿਹਾ ਹੈ। ਇੱਕ ਪੰਦਰਾਂ ਵੀਹ ਮਿੰਟ ਦੇ ਲਈ ਅਸੀਂ ਇੱਕ ਧਾਗਾ ਬੰਨ੍ਹ ਕੇ ਗੁੱਟ ਤੇ ਸਾਬਤ ਕਰਾਂਗੇ ਵੀ ਹਾਂ ਅਸੀਂ ਭੈਣ ਭਰਾ ਹਾਂ, ਸਾਡਾ ਪਿਆਰ ਬਹੁਤ ਹੈ। ਨਹੀਂ ਪਿਆਰਿਓ, ਇਹ ਪਿਆਰ ਹੈ ਨਾ ਜਿਹੜਾ ਇਹ ਸਾਰਾ ਸਾਲ ਚੱਲਣਾ ਚਾਹੀਦਾ। ਇਹ ਇਹ ਕੁਝ ਚੀਜ਼ਾਂ ਨੇ ਜਿਹੜੀਆਂ ਅਸੀਂ ਸਿਰਫ ਕੁਝ ਕੁ ਚੰਦ ਕੁ ਮਿੰਟਾਂ ਵਾਸਤੇ ਕਰਕੇ ਪਰੇ ਹੋ ਜਾਣਾ, ਤਿਉਹਾਰ ਮਨਾ ਲਿਆ ਵਾਹ ਜੀ ਵਾਹ, ਤੇ ਇੱਕ ਪੂਰਾ ਸਾਲ ਉਸ ਚੀਜ਼ ਨੂੰ ਕਿਵੇਂ ਨਿਭਾਉਣਾ, ਇਸ ਚੀਜ਼ ਤੇ ਫੋਕਸ ਕਰੀਏ, ਦਿਲਾਂ ਦੇ ਵਿੱਚ ਪਿਆਰ ਖਤਮ ਨਾ ਹੋਵੇ। ਸਾਧ ਸੰਗਤ, ਕਈ ਸਾਡੇ ਕਹਿੰਦੇ ਆ ਲੋਕ, ਕਹਿੰਦੇ ਜੀ ਰੁੱਸੇ ਵੀ ਜਿਹੜੇ ਰੁੱਸੇ ਹੋਏ ਨੇ, ਵਿਛੜੇ ਹੋਏ ਨੇ, ਉਹ ਤਿਉਹਾਰ ਨੇ ਜੋ ਉਹਨਾਂ ਨੂੰ ਇਕੱਠੇ ਕਰ ਦਿੰਦੇ ਨੇ। ਮੈਂ ਕਹਿੰਦਾ ਚੰਦ ਮਿੰਟਾਂ ਲਈ ਇਕੱਠੇ ਹੋਏ ਤਾਂ ਕੀ ਹੋਏ, ਜਾਂ ਫਿਰ ਪੂਰੇ ਦਿਲ ਦੇ ਵਿੱਚੋਂ ਪੂਰੇ ਸਾਲ ਦੇ ਲਈ ਨਫ਼ਰਤ ਨੂੰ ਖਤਮ ਕਰੋ ਤਾਂ ਫਾਇਦਾ ਹੈ। ਸਾਧ ਸੰਗਤ, ਇਸ ਕਰਕੇ ਥੋੜ੍ਹਾ ਜਿਹਾ ਸਮਝੀਏ ਆਪਾਂ ਇਹਨਾਂ ਚੀਜ਼ਾਂ ਨੂੰ। ਸਾਡੇ ਹਿੰਦੂ ਵੀਰ ਭੈਣ ਭਰਾ ਮਨਾਉਂਦੇ ਨੇ, ਉਹਨਾਂ ਨੂੰ ਮੁਬਾਰਕ ਹੈ, ਪਰ ਸਿੱਖ ਲਈ ਰੱਖੜੀ ਦੀ ਕੋਈ ਅਹਿਮੀਅਤ ਨਹੀਂ ਹੈਗੀ। ਸਿੱਖਾਂ ਦੇ ਵਿੱਚ ਰੱਖੜੀ ਦਾ ਤਿਉਹਾਰ ਨਹੀਂ। ਸਿੱਖਾਂ ਦੇ ਵਿੱਚ ਪਿਆਰਿਓ ਇੱਕ ਨਵੀਂ ਨਵੇਕਲੀ ਪਹਿਲ ਜਿਹੜੀ ਹੈ ਉਹ ਅਸੀਂ ਕਰ ਸਕਦੇ ਹਾਂ। ਦਸਤਾਰ ਦੇ ਕੇ, ਕੜਾ ਦੇ ਕੇ, ਇੱਕ ਆਪਣੀ ਭੈਣ ਨੂੰ ਚੁੰਨੀ ਦੇ ਕੇ। ਸਾਧ ਸੰਗਤ, ਇਹਨਾਂ ਚੀਜ਼ਾਂ ਦੀ ਅੱਜ ਦੇ ਸਮੇਂ ਦੇ ਵਿੱਚ ਜ਼ਰੂਰਤ ਹੈ ਤੇ ਨਸ਼ਿਆਂ ਤੋਂ ਦੂਰ ਰਹਿਣ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਦੀ, ਗੁਰੂ ਘਰ ਦੇ ਨਾਲ ਜੁੜਨ ਦੀ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।